ਆਪਣਾ ਮੇਰਾ ਨਾਮ ਹੈ ਸੰਤਲਾਲ ਬਲਾਈਂਡ ਹੈ ਸਰ ਸਰ ਕੀ ਮਾਮਲਾ ਕੀ ਹੈ ਸਰ ਜਿਹੜਾ ਤੁਸੀਂ ਅੱਜ ਇੱਥੇ ਇੱਕ ਨੰਬਰ ਥਾਣੇ ਪਹੁੰਚੇ ਹੋ ਸਰ ਮਾਮਲਾ ਇਹ ਸੀਗਾ ਸਾਡੀ ਬੇਟੀ ਸੀਗੀ ਔਰ ਅਸੀਂ ਕੰਪਲੀਟ ਦਿੱਤੀ ਹੋਈ ਸੀਗੀ ਮਾਨ ਜੋ ਸੀਪੀ ਸਾਹਿਬ ਜਲੰਧਰ ਨੂੰ ਸੋ ਇੱਕ ਡੇਢ ਮਹੀਨੇ ਬਾਅਦ ਦੇਰ ਸਵੇਰ ਲੱਗੀ ਹੈ ਪਰ ਉਹ ਸਾਡੀ ਬੇਟੀ ਉਹ ਲੈ ਕੇ ਆਏ ਨੇ ਜੁਪੀ ਤੋਂ ਔਰ ਉਸ ਕਰਕੇ ਅਸੀਂ ਅੱਜ ਉਹਨਾਂ ਦਾ ਧੰਨਵਾਦ ਕਰਨ ਵਾਸਤੇ ਪੂਰੀ ਇੰਦਰਾ ਕਲੋਨੀ ਸਾਂਸੀ ਭਾਈਚਾਰਾ ਅਸੀਂ ਅੱਜ ਇੱਥੇ ਇਕੱਠੇ ਹੋਇਆ ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰਾਂ ਸਾਡੇ ਜਲੰਧਰ ਸੀਪੀ ਸਾਹਿਬ ਧਨਪ੍ਰੀਤ ਕੌਰ ਆਈਪੀਐਸ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਔਰ ਉਸ ਤੋਂ ਬਾਅਦ ਏਡੀਸੀਪੀ ਸਾਹਿਬ ਜੈਨ ਮੈਡਮ ਮੈਂ ਉਹਨਾਂ ਦੇ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਏਸੀਪੀ ਨਾਰਥ ਦਾ ਵੀ ਅਤੀਸ਼ ਪਾਟਿਆ ਜੀ ਦੇ ਮੈਂ ਅਤੀਸ਼ ਪਾਟਿਆ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਔਰ ਐਸਐਚਓ ਸਾਹਿਬ ਜਿਹੜੇ 1 ਨੰਬਰ ਤੋਂ ਰਕੇਸ਼ ਕੁਮਾਰ ਜੀ ਹੈ ਉਹਨਾਂ ਦੀ ਮਿਹਨਤ ਮਿਹਨ ਦੇ ਸਦਕੇ ਨਾਲ ਔਰ ਸਾਡੇ ਗੁਰਜੀਤ ਐਸਆਈ ਦੇ ਨਾਲ ਸਾਡੇ ਕ੍ਰਾਂਤੀਕਾਰ ਵੀਰ ਦੇ ਨਾਲ ਸਾਡੀ ਬੇਟੀ ਆਈ ਹੈ ਔਰ ਸਾਨੂੰ ਹੱਕ ਦਿੱਤਾ ਆ ਔਰ ਸਾਨੂੰ ਉਹ ਵੇਖੀ ਸਾਡੇ ਹਵਾਲੇ ਕਰਕੇ ਔਰ ਮੁੰਡੇ ਨੂੰ ਜੇਲ੍ਹ ਕਰਕੇ ਉਹਨੂੰ ਜੇਲ੍ਹ ਭੇਜਿਆ ਇਸ ਕਰਕੇ ਮੈਂ ਖਾਸ ਕਰਕੇ ਸਾਡੇ ਗੁਰਜੀਤ ਸਰ ਜਿਹੜੇ ਏਐਸਆਈ ਸਾਹਿਬ ਮੈਂ ਤਹਿਦਲੂ ਉਹਨਾਂ ਦਾ ਧੰਨਵਾਦ ਕਰਦਾ ਐਸਐਚਓ ਇੱਕ ਦਾ ਔਰ ਸਾਡੇ ਜਿਹੜੇ ਪੰਜਾਬ ਪੁਲਿਸ ਦੇ ਜਿਹੜੇ ਸੀਨੀਅਰ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜੇ ਇਸ ਤਰ੍ਹਾਂ ਦੇ ਪੰਜਾਬ ਪੁਲਿਸ ਦੇ ਵਿੱਚ ਜਿਹੜੇ ਸਾਡੇ ਗੁਰਜੀਤ ਸਰ ਵਰਗੇ ਔਰ ਸਾਡੇ ਆਪਣੇ ਐਸਐਚਓ ਵਰਗੇ ਕ੍ਰਾਂਤੀਕਾਰ ਹੋਣ ਪੂਰੇ ਪੰਜਾਬ ਦੇ ਵਿੱਚ ਪਰਵਾਸੀ ਸਾਡੀਆਂ ਧੀਆਂ ਬੇਟੀਆਂ ਨੂੰ ਕੋਈ ਹੱਥ ਨਹੀਂ ਪਾਊਗਾ ਸੋ ਇਸ ਕਰਕੇ ਮੈਂ ਬਹੁਤ ਬਹੁਤ ਇਹਨਾਂ ਤੋਂ ਦਿਲ ਦੀਆਂ ਗਹਿਰਾਈਆਂ ਦੇ ਨਾਲ ਇਹਨਾਂ ਦਾ तहे ਦਿਲੋਂ ਮੈਂ ਧੰਨਵਾਦ ਕਰਨਾ ਚਾਹੁੰਦਾ ਖਾਸ ਕਰਕੇ ਰਕੇਸ਼ ਕੁਮਾਰ ਐਸਐਚਓ ਇੱਕ ਜੀ ਦਾ ਔਰ ਗੁਰਜੀਤ ਜੀ ਦਾ ਏਸੀਪੀ ਨਾਰਥ ਜੀ ਦਾ ਡੀਸੀਪੀ ਵਨ ਜੀ ਦਾ ਔਰ ਆਈਪੀਐਸ ਸੀਪੀ ਮੈਡਮ ਜਿਲੰਦਰ ਕਮਿਸ਼ਨਰ ਮੈਂ ਉਹਨਾਂ ਦਾ ਦ तहे ਦਿਲੋਂ ਔਰ ਮੇਰੇ ਸਸਪੈਕਟਰ ਕਿੰਨੇ ਟਾਈਮ ਤੋਂ ਸਰ ਤੁਹਾਡੀ ਲੜਕੀ ਨੂੰ ਅਗਵਾ ਕਰਕੇ ਲੈ ਗਿਆ ਸੀ ਇੱਥੋਂ ਸਰ ਆਪਣੇ ਇੱਥੇ ਡਬਲਯੂ ਜੇ ਗ੍ਰੈਂਡ ਹੋਟਲ ਦੇ ਵਿੱਚ ਲੱਗਿਆ ਸੀਗਾ ਤੇ ਉਹ ਉਥੇ ਕੁੜੀ ਨੂੰ ਬਲਾ ਫਸਲਾ ਕੇ ਕੁੜੀ ਸਾਡੀ ਨਵਾਲਕ ਸੀ ਉਹਨੂੰ ਉਹ ਲੈ ਗਿਆ ਸਰ ਸਰ ਤੁਹਾਡੀ ਜਿਹੜੀ ਲੜਕੀ ਸੀਗੀ ਉਹਦੇ ਚਾਸੇ ਦੇ ਵਿੱਚ ਕਿੱਦਾਂ ਆਈ ਸਰ ਉਹਨੇ ਬਸ ਬੱਚੇ ਦਾ ਬੱਚਾ ਹੀ ਆ ਸਰ ਉਹਨੂੰ ਕੀ ਪਤਾ ਵਿਆਹ ਦਾ ਚਾਸਾ ਦੇ ਕੇ ਕੀ ਪਤਾ ਕੀ ਖਲਾਪ ਲਾ ਕੇ ਇਹ ਤਾਂ ਉਹ ਜਾਣਦਾ ਸਰ ਉਹ ਲੈ ਕੇ ਗਿਆ ਤੁਹਾਡੀ ਲੜਕੀ ਕੋਈ ਜੋਬ-ਜੂਬ ਕਰਦੀ ਸੀਗੀ ਉੱਥੇ ਜਾਂ ਕਿੱਥਾ ਫੈਕਟਰੀ ਦੀ ਵਿਚਾਰੀ ਆਪਣੇ ਕਦੇ ਕਿਸੇ ਦੇ ਕੰਮ ਨਹੀਂ ਕੀਤਾ ਪਰ ਘਰ ਦੀਆਂ ਮਜਬੂਰੀਆਂ ਇਸ ਤਰ੍ਹਾਂ ਚੀਆਂ ਸੀਗੀਆਂ ਤੇ ਉਹਨਾਂ ਨੇ ਸਿਕਿਉਰਿਟੀ ਗਾਰਡ ਦਾ ਕੰਮ ਕਰਨਾ ਤੇ ਇੱਕ ਦੋ ਮਹੀਨਾ ਲਾਉਣਾ ਸੀਗਾ ਉਹ ਉੱਥੇ ਲੱਗੀ ਸੀਗੀ ਵੀ ਘਰ ਦਾ ਵਿਚਾਰਿਆਂ ਦਾ ਕਿੱਥੇ ਹੋਟਲ ਦੇ ਵਿੱਚ ਲੱਗੀ ਸੀ ਹਾਂਜੀ ਸਰ ਇੱਥੇ ਬੇਰਕਮਲ ਪਲਾਟ ਦੇ ਬੈਕ ਸਾਈਡ ਆ ਫੈਕਟਰੀ ਆ ਸਰ ਠੀਕ ਜੀ ਹਾਂਜੀ ਮੈਡਮ ਕੀ ਨਾਮ ਆ ਆਪਣਾ ਸੁਨੀਤਾ ਮੈਡਮ ਕੀ ਮਾਮਲਾ ਕੀ ਜਿਹੜਾ ਤੁਸੀਂ ਇੱਕ ਨੰਬਰ ਥਾਣੇ ਪਹੁੰਚੇ ਅੱਜ ਸਾਡੀ ਕੁੜੀ ਜੁਪੀ ਲੈ ਗਿਆ ਸੀ ਭਈਆ ਉਹਨੂੰ ਲੈ ਕੇ ਆਏ ਐ ਇਹਨਾਂ ਦਾ ਕਿੰਨੀ ਦਿਨ ਪਹਿਲਾਂ ਲੈ ਗਿਆ ਸੀਗਾ 3 ਮਹੀਨੇ ਪਹਿਲਾਂ 3 ਮਹੀਨੇ ਪਹਿਲਾਂ ਲੈ ਗਿਆ ਸੀਗਾ ਹਾਂਜੀ ਤੇ ਤੁਸੀਂ ਕੰਪਲੀਟ ਵਗੈਰਾ ਦਿੱਤੀ ਸੀਗੀ ਹਾਂਜੀ ਦਿੱਤੀ ਸੀ ਤੇ ਮੈਡਮ ਹੁਣ ਕੀ ਤੁਹਾਡੀ ਲੜਕੀ ਤੁਹਾਨੂੰ ਵਾਪਸ ਮਿਲ ਗਈ ਹਾਂਜੀ ਵਾਪਸ ਮਿਲ ਗਈ ਸਤਿ ਸ੍ਰੀ ਅਕਾਲ ਮੈਡਮ ਦਾ ਬਹੁਤ ਬਹੁਤ ਧੰਨਵਾਦ ਐਸਚੋ ਸਾਹਿਬ ਦਾ ਇੱਕ ਨੰਬਰ ਥਾਣੇ ਤੋਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸਾਡੀ ਕੁੜੀ ਸਾਡੇ ਘਰੇ ਆ ਗਈ ਵਾਪਸ ਕਿਹੜੀ ਜਗ੍ਹਾ ਤੋਂ ਲੈ ਕੇ ਆਏ ਓਥੋਂ ਲੜਕੀ ਤੁਹਾਡੀ ਨੂੰ ਯੂਪੀ ਤੋਂ ਯੂਪੀ ਤੋਂ ਲੈ ਕੇ ਆਇਆ ਕਿੰਨੀ ਦੇਰ ਬਾਅਦ ਇੱਥੇ ਲੜਕੀ ਤੁਹਾਡੇ ਕੋਲ ਪਹੁੰਚੀ ਹੈ 3 ਮਹੀਨਿਆਂ ਬਾਅਦ ਪਹੁੰਚੀ 3 ਮਹੀਨੇ ਬਾਅਦ ਲੈ ਕੇ ਆਇਆ ਲੈ ਕੇ ਆਏ ਤੁਸੀਂ ਦੇਖ ਰਹੇ ਹੋ ਪੰਜਾਬ ਪੁਲਿਸ ਬਹੁਤ ਹੀ ਵਧੀਆ ਜਿਹੜੀ ਕੰਮ ਕਰੀਏ ਕਿੱਦਾਂ ਦਿਖ ਰਹੀ ਸੀ ਬਹੁਤ ਵਧੀਆ ਬਹੁਤ ਵਧੀਆ ਟੀਮ ਹੈ ਜਿਹੜੀ ਸਾਡੀ ਬੇਟੀ ਘਰੇ ਆ ਗਈ ਹੈ ਬਹੁਤ ਵਧੀਆ ਸਾਡੇ ਆਪਣੇ ਇੱਕ ਪਸਰਾਉ ਉਹਨਾਂ ਨੇ ਸਾਡੀ ਕੁੜੀ ਲਾਈ ਸੀ ਇੱਕ ਕੁੜੀ ਆਪਣੇ ਕੇਂਦਰਾ ਕਲੋਨੀ ਤੋਂ ਉਹਨੂੰ ਜਿਹੜਾ ਕੋਈ ਪ੍ਰਵਾਸੀ ਬਿਹਰਾਈ ਚ ਜਿਹਨੇ ਲੈ ਗਿਆ ਸੀ ਬੀਪੀ ਜਿਹਨੂੰ ਅਸੀਂ ਬਰਾਮਦ ਕਰਾ ਕੇ ਜ਼ਿਲ੍ਹਾ ਬਿਹਰਾਈ ਤੋਂ ਖਾਣਾ ਹੱਬੀ ਤੋਂ ਲਿਆਂਦਾ ਆ ਦੋ ਸਾਲ ਦੇ ਵਿੱਚ ਲਿਆ ਕੇ ਉਹਨਾਂ ਦੇ ਬਾਪ ਦਾ ਦੇ ਹਵਾਲੇ ਕੀਤਾ ਹੈ ਜੇ ਸਬੰਧੀ ਅਸੀਂ ਉਹ ਲੜਕੀ ਆਏ ਨੇ ਸਾਡਾ ਧੰਨਵਾਦ ਕੀਤਾ ਵੀ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੁਹਾਡੇ ਮਾਰਜੋਗ ਐਸਟਰੋ ਸਾਹਿਬ ਨੇ ਉਸ ਸਮੇਤ ਮੇਰੇ ਟੀਮ ਜਿਹੜੀ ਐਸਸੀ ਕੁਲਵਿੰਦਰ ਸਿੰਘ ਲੇਡੀ ਕੌਂਸਲ ਦੇ ਬਜਿੰਦਰ ਬਲਜੀਤ ਕੌਰ ਨਾਲ ਗਈ ਸੀ ਜੋ ਅਸੀਂ ਲੜਕੀ ਨੂੰ ਦਰਸਤਾਨ ਤੇ ਕਾਬੂ ਕਰਕੇ ਉਹਨਾਂ ਦੇ ਬਾਪਸਾਂ ਦੇ ਹਵਾਲੇ ਕਰਤਾ ਜੀ ਜਿਹੜਾ ਥਾਣਾ ਡਿਵੀਜ਼ਨ ਨੰਬਰ 1 ਦੇ ਵਿੱਚ ਜਿਹੜਾ ਕਿ ਤੁਹਾਡੇ ਕੋਲ ਪਹੁੰਚੇ ਇੱਥੇ ਤੁਸੀਂ ਅਫੀਸਰ ਸਭਾਨ ਹੋ ਤਾਂ ਕਿ ਮਾਮਲਾ ਕੀ ਹੈ ਸਰ ਜਿਹੜੇ ਇੱਥੇ ਤੁਹਾਡੇ ਕੋਲ ਆਏ ਮਾਮਲਾ ਉਹ 2 ਤੋਂ 2 ਮਹੀਨੇ ਪਹਿਲਾਂ ਇੱਕ ਨਾ ਨਬਾਲਗ ਲੜਕੀ ਨੂੰ ਹਲਵਾ ਕਰਕੇ ਲੈ ਗਿਆ ਸੀ ਮੁੰਡਾ ਯੂਪੀ ਦਾ ਜਿਸ ਸੰਬੰਧੀ 109 ਨੰਬਰ ਐਫ ਆਈ ਆਰ ਦਰਜ ਕੀਤੀ ਗਈ ਸੀ ਕਿ ਉਹ ਪਹਿਲਾਂ ਕੁਝ ਕਲੂ ਨਹੀਂ ਸੀ ਲੱਗ ਰਿਹਾ ਪਤਾ ਨਹੀਂ ਸੀ ਲੱਗ ਰਿਹਾ ਉਹ ਫਿਰ ਕਾਲ ਡਿਟੇਲਾਂ ਤੋਂ ਨੰਬਰ ਵਗੈਰਾ ਲੈ ਕੇ ਇਹ ਤਫਤੀਸ਼ ਤੋਂ ਬਾਅਦ ਪਤਾ ਲੱਗਾ ਉਹ ਯੂਪੀ ਲੈ ਗਿਆ ਲੜਕੀ ਨੂੰ ਯੂਪੀ ਫਿਰ ਮਾਨ ਜੋ ਕਮਿਸ਼ਨਰ ਸਾਹਿਬ ਤੋਂ ਆ ਗਿਆ ਲੈ ਕੇ ਪੁਲਿਸ ਫਾਰਟੀ ਉੱਥੇ ਭੇਜੀ ਗਈ ਇਹ ਐਸਜੀ ਗੁਰਜੀਤ ਸਿੰਘ ਨੂੰ ਭੇਜਿਆ ਉਥੇ ਯੂਪੀ ਚ ਉਸ ਲੜਕੀ ਦੇ ਪੇਰੈਂਟਸ ਵੀ ਨਾਲ ਗਏ ਉੱਥੇ ਫਿਰ ਲੋਕਲ ਪੁਲਿਸ ਦੇ ਨਾਲ ਤਾਲਮੇਲ ਕਰਕੇ ਰੇਡ ਕਰਕੇ ਲੜਕੀ ਉੱਥੇ ਬਰਾਮਦ ਕੀਤੀ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਰੁਸੀ ਗ੍ਰਫਤਾਰ ਕਰਕੇ ਇੱਕ ਲੜਕੀ ਨੂੰ ਲਾਹ ਕੇ ਤੇ ਤਫਤੀਸ਼ ਜਿਹੜੀ ਸੀ ਕਰਨ ਵਾਲੀ ਕਰਕੇ ਲੜਕੀ ਨੂੰ ਸੇਫ ਲਈ ਉਹਦੇ ਪੇਰੈਂਟਸ ਦੇ ਹਵਾਲੇ ਕਰ ਦਿੱਤਾ ਜੋ ਸਾਰੇ ਇੰਦਰਾ ਕਲੋਨੀ ਵਾਲੇ ਹੁਣ ਅੱਜ ਸਾਡਾ ਧੰਨਵਾਦ ਕਰਨ ਆਏ ਆ ਵੀ ਲੜਕੀ ਇਹਨਾਂ ਨੂੰ ਬਰਾਮਦ ਕਰਵਾ ਦਿੱਤੀ ਸੀ ਸਹੀ ਸਵਾਗਤ ਜੋ ਸਾਡੀ ਦਾ ਡਿਊਟੀ ਸੀ ਅਸੀਂ ਦਾ ਇਹ ਕੰਮ ਕਰਨਾ ਹੀ ਸੀਗਾ ਪਰ ਚਲੋ ਇਹ ਪ੍ਰਧਾਨ ਸੰਤਲਾਲ ਜੀ ਇੰਦਰਾ ਕਲੋਨੀ ਦੇ ਆਏ ਆ ਹੋਰ ਸਾਰੇ ਕੁੜੀ ਦੇ ਘਰ ਵਾਲੇ ਤੇ ਬਾਕੀ ਸਾਰੇ ਮੁਹੱਲੇ ਵਾਲੇ ਆਏ ਆ ਚਲੋ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਲੜਕੀਆਂ ਦੇ ਹਵਾਲੇ ਕਰ ਦਿੱਤੀ ਆ ਤੇ ਦੋਸ਼ੀ ਜਿਹੜਾ ਉਹਨੂੰ ਜੇਲ੍ਹ ਚ ਭੇਜਦਾ